ਇੰਟਰਨੈਸ਼ਨਲ ਕ੍ਰਿਕਟ ਪਲੇਅਰ ਅਰਸ਼ਦੀਪ ਦੇ ਪਿਤਾ ਅੱਜ ਆਪਣੀ ਜਨਮ ਭੂਮੀ ਬਟਾਲਾ ਪਹੁੰਚੇ, ਜਿੱਥੇ ਕਿ ਪ੍ਰੀਮੀਅਰ ਲੀਗ ਛੱਬੀ ਅਕਤੂਬਰ ਤੱਕ ਚੱਲੇਗਾ ਤੇ ਇਸ ਦਾ ਫਾਈਨਲ ਵੀ ਛੱਬੀ ਅਕਤੂਬਰ ਨੂੰ ਹੋਵੇਗਾ। ਮੀਡੀਆ ਦੇ ਨਾਲ ਗੱਲ ਕਰਦੇ ਹੋਏ ਅਰਸ਼ਦੀਪ ਦੇ ਪਿਤਾ ਦਰਸ਼ਨ ਸਿੰਘ ਦਾ ਕਹਿਣਾ ਹੈ ਕਿ ਇਹ ਉਹਨਾਂ ਦੀ ਜਨਮ ਭੂਮੀ ਹੈ, ਜਿੱਥੇ ਕਿ ਉਹ ਉੱਨੀ ਸੌ ਅੱਸੀ ਤੋਂ ਬਾਅਦ ਅੱਜ ਆਏ ਨੇ ਬਟਾਲੇ ਖੇਡਣ ਲਈ। ਉਹਨਾਂ ਕਿਹਾ ਕਿ ਉਹਨਾਂ ਦੇ ਪਿਤਾ ਦੀਆਂ ਕੁਝ ਮਜਬੂਰੀਆਂ ਹੋਣ ਕਰਕੇ ਜੋ ਉਹਨਾਂ ਦੇ ਸ਼ੌਂਕ ਸੀ ਉਹ ਕਦੇ ਪੂਰੇ ਨਹੀਂ ਹੋਏ, ਪਰ ਅੱਜ ਜਦੋਂ ਉਹਨਾਂ ਦੇ ਬੱਚੇ ਉਹਨਾਂ ਦੇ ਸ਼ੌਂਕ ਪੂਰੇ ਕਰ ਰਹੇ ਨੇ ਤਾਂ ਇਸ ਤੋਂ ਵੱਡੀ ਕੋਈ ਉਪਲਬਧੀ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਅਰਸ਼ਦੀਪ ਨੇ ਉਹਨਾਂ ਦੇ ਸਾਰੇ ਸ਼ੌਂਕ ਪੂਰੇ ਕੀਤੇ ਨੇ ਅਤੇ ਬੇਸ਼ੱਕ ਅਰਸ਼ਦੀਪ ਇੱਕ ਅਗਰੈਸ਼ਨ ਵਾਲਾ ਨੌਜਵਾਨ ਹੈ, ਪਰ ਉਸ ਨੂੰ ਸਭ ਤੋਂ ਜ਼ਿਆਦਾ ਘਰੋਂ ਹੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਜਦੋਂ ਕੋਈ ਫੈਨ ਮਿਲੇ ਹੱਸ ਕੇ ਮਿਲਣਾ ਚਾਹੀਦਾ ਹੈ। ਜੇ ਟਰੋਫੀ ਦੀ ਗੱਲ ਕੀਤੀ ਜਾਵੇ ਤਾਂ ਫਿਰ ਟਰੋਫੀ ਭਾਵੇਂ ਨਹੀਂ ਆਈ, ਪਰ ਜਿੱਤ ਤੇ ਸਾਡੀ ਹੀ ਹੋਈ ਹੈ ਤੇ ਜਿੱਤ ਅਸੀਂ ਹਾਸਲ ਕੀਤੀ ਹੈ। ਇਸ ਤਰ੍ਹਾਂ ਉਹਨਾਂ ਹੋਰ ਕੀ ਕੁਝ ਕਿਹਾ, ਸੁਣਦੇ ਹਾਂ।
ਪਹਿਲਾਂ ਤਾਂ ਇਹ ਦੱਸੋ ਕਿ ਅੱਜ ਕਈ ਸਾਲਾਂ ਬਾਅਦ ਮੇਰੇ ਖਿਆਲ ਤੁਸੀਂ ਆਪਣੀ ਧਰਤੀ ਤੇ ਆਪ ਖੇਡਣ ਆਏ ਹੋ।
ਨਹੀਂ, ਬੜਾ ਨਾ ਕਿ ਜਿੱਦਾਂ ਮਹਿਸੂਸ ਹੋ ਰਿਹਾ, ਉਹਨੂੰ ਐਕਸਪਲੇਨ ਕਰਨਾ ਬੜਾ ਮੁਸ਼ਕਿਲ ਹੈ ਕਿ ਉੱਨੀ ਸੌ ਤਿਰਾਸੀ ਚੁਰਾਸੀ ਚ ਅਸੀਂ ਗੁਰਦਾਸਪੁਰ ਡਿਸਟ੍ਰਿਕਟ ਵੱਲੋਂ ਅੰਡਰ ਬਾਈ ਔਰ ਕਟੋਚ ਸ਼ੀਟ ਖੇਡੇ ਸੀਗੇ।
ਹੂੰ ਹੂੰ
ਉਸ ਤੋਂ ਬਾਅਦ ਲਗਭਗ ਇਕਤਾਲੀ ਸਾਲ, ਬਤਾਲੀ ਸਾਲ ਹੋ ਗਏ। ਉਸ ਤੋਂ ਬਾਅਦ ਅੱਜ ਇਸ ਲੀਗ ਦੇ ਵਿੱਚ ਖੇਡਣ ਦਾ ਮੌਕਾ ਮਿਲ ਰਿਹਾ ਮੈਨੂੰ।
ਜੇ ਇਹ ਦੇਖਿਆ ਜਾਵੇ ਤਾਂ ਜਦੋਂ ਤੁਸੀਂ ਆਪਣੇ ਟਾਈਮ 'ਚ ਕ੍ਰਿਕਟ ਖੇਡਦੇ ਸੀ, ਕੀ ਸੁਪਨਾ ਦੇਖਿਆ ਸੀ?
ਸੁਪਨਾ ਤਾਂ ਹਰੇਕ ਕ੍ਰਿਕਟਰ ਚਾਹੁੰਦਾ ਕਿ ਮੈਂ ਕਿਸੇ ਲੈਵਲ ਤੇ ਰਿਪਰੈਜ਼ੈਂਟ ਕਰਾਂ, ਪਰ ਕਈ ਵਾਰ ਕੁਝ ਹਾਲਾਤ ਹੋ ਜਾਂਦੇ ਆ, ਘ- ਘਰ ਦੀ ਸਥਿਤੀ ਵੀ ਹੋ ਸਕਦੀ ਹੈ ਤੇ ਬਾਕੀ ਕਈ ਉਸ ਸਮੇਂ ਜੋ ਕ੍ਰਿਕਟ ਸੀਗੀ ਉਹ ਇੰਨੀ ਪ੍ਰਫੁੱਲਤ ਨਹੀਂ ਸੀਗੀ ਸਾਡੇ ਡਿਸਟ੍ਰਿਕਟ ਦੇ ਵਿੱਚ।
ਹੂੰ
ਇਨੀਸ਼ੀਅਲੀ ਇੱਕ ਇਹ ਵੀ ਹੈ ਕਿ ਕੁਝ ਸਾਲ ਪਹਿਲੇ, ਅੱਜ ਕੱਲ੍ਹ ਕਿਆ ਹੈ, ਅੱਜ ਕੱਲ੍ਹ ਕੀ ਹੈ ਕਿ ਪਹਿਲੇ ਲੀਗ ਹੁੰਦੀ ਹੈ, ਉਸ ਤੋਂ ਬਾਅਦ ਨੌਕਆਊਟ ਹੁੰਦਾ ਹੈ। ਪਰ ਸਾਡੇ ਟਾਈਮ ਤੇ ਜਦੋਂ ਕੀ ਹੁੰਦਾ ਸੀ ਕਿ ਪਹਿਲੇ ਨੌਕਆਊਟ ਹੁੰਦਾ ਸੀ ਤੇ ਫਿਰ ਲੀਗ ਹੁੰਦੀ ਸੀ। ਉਹ ਨਾ- ਜਿਹੜੇ ਆਮ ਡਿਸਟ੍ਰਿਕਟ ਸੀਗੇ, ਜਿਵੇਂ ਗੁਰਦਾਸਪੁਰ ਜਾਂ ਬਾਕੀ ਜਿੰਨੇ ਵੀ, ਫਿਰੋਜ਼ਪੁਰ ਹੋ ਗਿਆ, ਇਹ ਨੌਕਆਊਟ 'ਚ ਹੀ ਬਾਹਰ ਹੋ ਜਾਂਦੇ ਸੀ, ਲੀਗ 'ਚ ਜਾਣ ਦਾ ਮੌਕਾ ਹੀ ਨਹੀਂ ਸੀ ਮਿਲਦਾ। ਤੇ ਹੁਣ ਜਿਹੜਾ ਜੋ ਟ੍ਰੈਂਡ ਚੱਲ ਰਿਹਾ ਜਾਂ ਜੋ ਸਿਸਟਮ ਚੱਲ ਰਿਹਾ, ਉਹ ਬਹੁਤ ਵਧੀਆ ਕਿ ਹਰੇਕ ਟੀਮ ਨੂੰ ਮੌਕਾ ਮਿਲਦਾ ਦੋ ਤਿੰਨ ਮੈਚ ਖੇਡਣ ਦੇ, ਉਹਨਾਂ ਨੂੰ ਅੱਗੇ ਐਕਸਪੋਜ਼ਰ ਮਿਲਦਾ ਅੱਗੇ।
ਜਦੋਂ ਇੱਕ ਪਿਤਾ ਉਹ ਸੁਪਨਾ ਪੂਰਾ ਨਹੀਂ ਕਰਦਾ ਤੇ ਉਹਦਾ ਬੇਟਾ ਇਸ ਟਾਈਮ ਜੇ ਅਰਸ਼ ਦੀ ਗੱਲ ਕੀਤੀ ਜਾਵੇ ਤੇ ਚਾਹੇ ਦੁਨੀਆ 'ਚ ਕਿਤੇ ਵੀ ਨਾਂ ਲੈ ਲਈਏ ਤੇ ਅਰਸ਼ ਦਾ ਜੌਲੀ ਸੁਭਾਅ, ਉਹਦੇ ਖੇਡਣ ਦਾ ਸਟਾਈਲ ਉਹ ਤੁਹਾਡੇ ਕੋਲੋਂ ਮਿਲਿਆ, ਉਹਨੂੰ ਜਦੋਂ ਦੇਖਦੇ ਹੋ ਤੇ ਕੀ ਮਹਿਸੂਸ ਕਰਦੇ ਹੋ?
ਮਤਲਬ ਕਿ ਜਿਹੜੀਆਂ ਸਾਡੀਆਂ ਖੁਆਇਸ਼ਾਂ ਅਧੂਰੀਆਂ ਰਹਿ ਗਈਆਂ, ਉਹ ਕਿਸੇ ਨਾ ਕਿਸੇ ਤਰ੍ਹਾਂ ਪਰਮਾਤਮਾ ਦੀ ਕਿਰਪਾ ਨਾਲ ਜਾਂ ਸਾਡਾ ਇੰਟਰਸਟ ਸੀਗਾ, ਉਹ ਅਸੀਂ ਆਪਣੇ ਬੱਚਿਆਂ ਦੇ ਥਰੂ ਉਹਨੂੰ ਹਾਸਲ ਕੀਤਾ ਤੇ ਉਹ ਬੜਾ ਗਰਵ ਮਹਿਸੂਸ ਹੁੰਦਾ।
ਅਕਸਰ ਦੇਖਦੇ ਹਾਂ ਕਿ ਬੇਸ਼ੱਕ ਸਾਰੀ ਟੀਮ, ਚਾਹੇ ਕੋਈ ਵੀ ਇੰਟਰਨੈਸ਼ਨਲ ਟੀਮ ਹੈ, ਕਈ ਫੈਨਸ ਨੂੰ ਮਿਲਣ ਲੱਗਿਆ ਜਾਂ ਕਿਤੇ ਕੋਈ welcome ਹੁੰਦਾ ਵਾ ਤੇ ਅਰਸ਼ ਹਰ ਥਾਂ ਤੇ ਬੜਾ ਭੰਗੜਾ ਪਾ ਕੇ ਜਾਂ ਸਾਰਿਆਂ ਨੂੰ ਬੜੇ ਖੁਸ਼ ਸੁਭਾਅ ਨਾਲ ਮਿਲਦਾ। ਕਿਹਦੇ ਤੇ ਸੁਭਾਅ ਦਾ, ਤੁਹਾਡੇ ਤੇ ਕਿ ਮਦਰ ਤੇ?
ਨਹੀਂ, ਸੁਭਾਅ ਮੇਰਾ ਥੋੜ੍ਹਾ ਜਿਹਾ, ਕਿਉਂਕਿ ਫਾਸਟ ਬਾਲਰ ਹਮੇਸ਼ਾ ਥੋੜ੍ਹਾ ਜਿਹਾ ਅਗਰੈਸਿਵ ਹੁੰਦਾ ਵਾ, ਥੋੜ੍ਹਾ ਗੁੱਸੇ ਵਾਲਾ ਹੁੰਦਾ, ਹੋਣਾ ਵੀ ਚਾਹੀਦਾ ਵਾ।
ਹੂੰ
ਤੇ ਵੈਸੇ ਹੋ ਸਕਦਾ ਉਹਦੇ ਅੰਦਰ ਜਿਹੜੀ ਹੈ ਉਹ ਫੀਲਿੰਗ ਕੀ ਹੈ ਤਾਂ ਤੁਹਾਨੂੰ ਯਾਰ ਨਹੀਂ ਹੁੰਦੀ।
ਹੂੰ।
ਤੇ ਬਾਕੀ ਉਹ ਕੁਦਰਤੀ ਨੇਚਰ ਹੈ ਉਹਦੀ, ਨੇਚਰ ਮੈਨੂੰ ਬੜੀ ਪਸੰਦ ਹੈ। ਔਰ ਉਹਨੂੰ ਇਹ ਕਿਹਾ ਹੈ ਕਿ ਅਗਰ ਤੁਹਾਡੇ ਕੋਈ ਫੈਨ ਖੜੇ ਆ, ਏਅਰਪੋਰਟ ਤੇ ਖੜੇ ਜਾਂ ਕਿਤੇ ਵੀ ਖੜੇ ਆ, ਉਹ ਤੁਹਾਡੇ ਤੋਂ ਐਕਸਪੈਕਟ ਕਰਦੇ ਆ ਕਿ ਤੁਸੀਂ ਉਹਨਾਂ ਨੂੰ ਹੈਲੋ ਕਰੋ। ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਜਸਟ ਆਪਣਾ ਹੱਥ ਹਿਲਾ ਦਿਓ ਜਾਂ ਸਮਾਈਲ ਦੇ ਦਿਓ, that is enough for fans, ਹੈ ਨਾ।
ਜਿਹੜੀ ਅਗਲੇ ਮੈਚ ਆ ਰਹੇ ਆ, ਉਹਦੇ 'ਚ ਕਿਸ ਤਰ੍ਹਾਂ ਦੀ ਪਰਫਾਰਮੈਂਸ ਦੀ ਆਸ ਵਾ ਜਾਂ ਕੀ ਕੁਝ ਉਹਨਾਂ ਨੂੰ ਟਿਪਸ ਦੇ ਰਹੇ ਹੋ?
ਟਿਪਸ ਤੇ ਐਜ਼ ਏ ਪਲੇਅਰ ਔਰ ਐਜ਼ ਏ ਬਾਪ ਉਹਨੂੰ ਕਹਿੰਦੇ ਰਹਿੰਦੇ ਵੀ ਜੋ ਵੀ ਹੈ ਉਹ ਸਿੱਖਿਆ। ਮੈਨੂੰ ਦੱਸਿਆ ਨਾ ਤੁਸੀਂ ਪਿੱਛੇ ਆ ਰੀਲ ਵੀ ਦੇਖੀ ਹੋਣੀ ਹੈ ਕਿ ਮੈਨੂੰ ਘਰ ਤੋਂ ਹੀ ਕੋਚਿੰਗ ਮਿਲ ਜਾਂਦੀ ਹੈ ਕਿ ਜੇ ਜ਼ਿਆਦਾ ਮਾਰ ਪੈ ਰਹੀ ਹੈ ਤਾਂ ਉਦੋਂ ਯਾਰਕਰ ਕਿਉਂ ਨਹੀਂ ਮਾਰਦਾ, ਹਨਾ। ਫੈਨਸ ਵੀ ਇਹੋ ਕਹਿੰਦੇ ਆ ਕਿ ਯਾਰਕਰ ਤੇਰੀ ਕਿੱਥੇ ਚਲੇ ਗਈ ਹੈ। ਤੇ ਉਹ ਜਿੰਨੀ ਕੁ ਸਿੱਖਿਆ, ਵੈਸੇ ਤਾਂ ਇਸ ਲੈਵਲ ਤੇ ਜਦੋਂ ਬੰਦਾ ਪਹੁੰਚ ਜਾਂਦਾ ਤਾਂ ਉਹਨੂੰ ਕੋਈ ਗਾਈਡ ਕਰਨ ਵਾਲਾ ਵੈਸੇ ਰਹਿੰਦਾ ਨਹੀਂ ਹੈ, ਤਾਂ ਫਿਰ ਵੀ ਐਜ਼ ਏ ਬਾਪ, ਐਜ਼ ਏ ਪੇਰੈਂਟਸ ਉਹਨੂੰ ਗਾਈਡ ਕਰਦੇ ਰਹੀਦਾ ਤੇ ਵਿਸ਼ ਕਰੀਦਾ, ਬਸ, that's all.
ਹੁਣ ਜਿਹੜੇ ਅਗਲੇ ਅਹ, ਆ ਰਹੀ ਹੈ ਸੀਰੀਜ਼ ਜਿਹੜੀ ਆ ਰਹੀ ਹੈ, ਉਹਦੇ 'ਚ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਪਹਿਲਾਂ ਪਾਕਿਸਤਾਨ ਨਾਲ ਹੈਂਡਸ਼ੇਕ ਨਹੀਂ ਹੋਇਆ ਜਾਂ ਹੋਰ ਇਸ ਤਰ੍ਹਾਂ ਦੇ ਇਹ ਸਿਲਸਿਲਾ ਜਾਰੀ ਰਹੇਗਾ, ਜਾਂ ਹੁਣ ਜਿਹੜੀ ਟਰੋਫੀ ਨਹੀਂ ਉੱਥੋਂ ਆਈ, ਜਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਨਹੀਂ, ਟਰੋਫੀ ਜਿੱਤੇ ਆ, ਉਹ ਟਰੋਫੀ ਨਹੀਂ ਆਈ ਨਹੀਂ ਆਈ ਉਹ ਅ, ਕਈ ਮੈਟਰਸ ਹੈਗੇ ਨੇ ਤੇ ਉਹਦੇ ਬਾਰੇ ਤਾਂ ਨਹੀਂ ਹੈ, ਲੇਕਿਨ ਇਹ ਹੈ ਕਿ ਅਸੀਂ ਜਿੱਤੇ ਤਾਂ ਹੈ ਨਾ, ਜੱਗ ਜ਼ਾਹਿਰ ਹੈ ਕਿ ਅਸੀਂ ਚੈਂਪੀਅਨ ਹਾਂ, ਬਸ that's enough.
Thank you.
ਹਾਂਜੀ, thank you.